ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਵੱਲੋਂ ਨਸ਼ਾ ਦੇ ਖਿਲਾਫ ਜਿਹੜੀ ਅਤੇ ਜੁਰਮ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਾਰਵਾਈ ਕਰਦੇ ਅੱਜ ਜਿਹੜੀ ਤਰਨਤਾਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਤਰਨਤਾਰ ਪੁਲਿਸ ਵੱਲੋਂ ਇੱਕ ਖਾਸ ਨਾਕਾਬੰਦੀ ਦੌਰਾਨ ਕੁਝ ਬੰਦੇ ਰਾਉਂਡ ਅਪ ਕੀਤੇ ਗਏ ਹਨ ਆ ਜਿਹੜਾ ਨਾਕਾਬੰਦੀ ਬੜੀ ਸਖਤ ਨਾਕਾਬੰਦੀ ਜਿਹੜੀ ਕੀਤੀ ਗਈ ਸੀ ਸ਼ੇਰੋਂ ਦੇ ਲਾਗੇ ਜਿਹਦੇ ਵਿੱਚ ਇੱਕ ਚਿੱਟੇ ਰੰਗ ਦੀ ਜਿਹੜੀ ਸਵਿਫਟ ਗੱਡੀ ਬਹੁਤ ਤੇਜ਼ ਜਿਹੜੀ ਰਫ਼ਤਾਰ ਨਾਲ ਆ ਰਹੀ ਸੀਗੀ ਇਮੀਡੀਏਟਲੀ ਉਹਨਾਂ ਵਿਚ ਜਿਹੜਾ ਰੁਕਣ ਦਾ ਸ਼ਾਲਾ ਕੀਤਾ ਜਿਹੜੇ ਬੰਦੇ ਡਰ ਗਏ ਸੀਗੇ ਤੇ ਇਮੀਡੀਏਟਲੀ ਉਹਨਾਂ ਨੇ ਜਿਹੜੀ ਗੱਡੀ ਘੁਮਾਈ ਤੇ ਸਾਡੇ ਬੈਰੀਕੇਡ ਤੇ ਵੱਜੀ ਹੈ ਜਿਹਦੇ ਨਾਲ ਸਵਿਫਟ ਕੱਢੀ ਨੂੰ ਨੁਕਸਾਨ ਨਹੀਂ ਹੋਇਆ ਗੱਡੀ ਜਿਹੜੀ ਰੁਕ ਗਈ ਸੀ ਇਮੀਡੀਏਟਲੀ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਪੁਲਿਸ ਪਾਰਟੀ ਨੇ ਭੱਜ ਗਏ ਜਿਹੜੇ ਗੱਡੀ ਜਿਹੜੇ ਬੰਦੇ ਉਹਨਾਂ ਨੂੰ ਬਾਹਰ ਕੱਢਿਆ ਹੈਗਾ ਤੇ ਉਹਨਾਂ ਦੀ شناخت ਕੀਤੀ ਹੈ ਜਿਹਦੇ ਵਿੱਚ ਦੋ ਬੰਦੇ ਜਿਹੜੇ ਹੈਗੇ ਆ ਉਹਨਾਂ ਨੇ ਆਪਣੀ ਜਿਹੜੀ ਪਛਾਣ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਨਰਿੰਦਰ ਸਿੰਘ ਛਾਪਾ ਰਾਮ ਸਿੰਘ ਥਾਣਾ ਜੰਡਿਆਲਾ ਅਤੇ ਲਵਪ੍ਰੀਤ ਸਿੰਘ ਪੁੱਤਰ ਸਤਨਾਮ ਸਿੰਘ ਪਿੰਡ ਬਾਸਰ ਕੇ ਥਾਣਾ ਖਲਰਾ ਇਹ ਦੱਸੀ ਹੈਗੀ ਹੈ ਇਹਨਾਂ ਤੇ ਜਿਹੜੀ ਆਪਾਂ ਜਿਹੜੀ ਤਲਾਸ਼ੀ ਲਈ ਹੈਗੀ ਹੈ ਤਲਾਸ਼ੀ ਦੌਰਾਨ ਇਹਨਾਂ ਕੋਲੋਂ ਤੇ ਜਿਹੜੀ ਗੱਡੀ ਦੇ ਵਿੱਚ ਟੋਟਲ ਜਿਹੜੇ 4 ਜਿਹੜੀ ਆਸਟਰੀਅਨ ਮੇਡ ਬਲੌਕ 19 ਪਿਸਟਲਸ ਸਮੇਤ 4 ਮੈਗਜ਼ੀਨ ਅੱ체 7 ਡਾਊਂਡ ਜਿਹੜੇ ਰਿਕਵਰ ਹੋਏ ਹਨ ਅਤੇ 4,80,000 ਰੁਪਏ ਜਿਹੜੀ ਡਰੱਗ ਮੰਨੀਆਂ ਹਵਾਲਾ ਮੰਨੀ ਜਿਹੜੀ ਹੈਗੀ ਹੈ ਇਹਨਾਂ ਕੋਲੋਂ ਜਿਹੜੀ ਰਿਕਵਰ ਹੋਈ ਹੈ ਮੁਢਲੀ ਜਿਹੜੀ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਹਰਪ੍ਰੀਤ ਸਿੰਘ ਹੈਪੀ ਹੈਗਾ ਪਹਿਲਾਂ ਵੀ ਇਹ ਜਿਹੜੀ ਕਨਸਾਈਨਮੈਂਟ ਜਿਹੜੀ ਇਹ ਚੱਕਲਾ ਰਿਹਾ ਹੈਗਾ ਤੇ ਅੱਗੇ ਜਿਹੜੇ ਮਾੜੇ ਅਨਸਰਾਂ ਨੂੰ ਇਹਨੇ ਜਿਹੜੀ ਸਪਲਾਈ ਵੀ ਕੀਤੀ ਹੈਗੀ ਹੈ ਆ ਜਿਹੜਾ ਹਰਪ੍ਰੀਤ ਸਿੰਘ ਇਹਦੇ ਤੇ ਪਹਿਲਾਂ ਵੀ ਜਿਹੜੇ ਦੋ ਮੁਕਾਦਮੇ ਦਰਜ ਹਨ ਆ ਜਿਹੜਾ ਹਰਪ੍ਰੀਤ ਉਹਦੀ ਇੱਕ ਡਕੈਤੀ ਦਾ ਮੁਕਦਮਾ ਗਿੱਦੜਵਾਹੇ ਤੇ ਸੀਗਾ ਜਿਹਦੇ ਦੌਰਾਨ ਇਹਦੀ ਜਿਹੜੀ ਜੇਲ ਚ ਰਿਹਾ ਹੈ ਰਾਇ ਜਿਹੜਾ ਫਰੀਦਕੋਟ ਜੇਲ ਉੱਥੇ ਜਿਹੜੇ ਇਹਦੇ ਕੁਝ ਕੰਟੈਕਟਸ ਬਣੇ ਹੈ ਕ੍ਰਿਮੀਨਲਸ ਨਾਲ ਤੇ ਜਿਹੜੋਂ ਜ਼ਮਾਨ ਤੇ ਬਾਅਦ ਆਇਆ ਹੈਗਾ ਮੁੜਕੇ ਦਾ ਟੱਚ ਕੋਈ ਪਾਕਿਸਤਾਨੀ ਬੇਸਡ ਜਿਹੜੀ ਐਂਟੀਟੀ ਨਾਲ ਵੀ ਇਹਦਾ ਟੱਚ ਹੋਇਆ ਹੈ ਤੇ ਜਿਹੜੇ ਇਹ ਆਸਟਰੀਅਨ ਮੇਡ ਬਲਕ ਪਿਸਟਲਸ ਹੈਗੇ ਇਹ ਸਾਨੂੰ ਲੱਗਦਾ ਹੈ ਵਾਇਰ ਡਰੋਨ ਸੀ ਜਿਹੜੇ ਇਹ ਬਤਨ ਕਨਸਾਈਨਮੈਂਟ ਆਏ ਹਨ ਤੇ ਜਿਹੜੇ ਇਹਨਾਂ ਦਾ ਜਿਹੜਾ ਇਰਾਦਾ ਸੀਗਾ ਕਿ ਕੋਈ ਇਹ ਜਿਹੜੇ ਬੜੇ ਸੋਫਿਸਟੀਕੇਟਿਡ ਵੈਪਨਸ ਹੈ ਇਹਦੇ ਥਰੂ ਕੋਈ ਜਿਹੜੀ ਵੱਡੀ ਜਿਹੜੀ ਵਾਰਦਾਤ ਉਹਨੂੰ ਹੀ ਇੰਜਾਮ ਦੇਣੇ ਸੀਗੇ ਹਜੇ ਡੂੰਘਾਈ ਨਾਲ ਇਹਨਾਂ ਦੀ ਜਿਹੜੀ ਜਿਹੜੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਇਸ ਸਬੰਧ ਦੇ ਵਿੱਚ ਜਿਹੜੀ ਐਫ ਆਈ ਆਰ ਨੰਬਰ 114 ਮਿਤੀ 29 8 2024 ਇਹ ਧਾਰਾ 111 ਜਿਹੜੀ ਭਾਰਤੀ ਨਾਇਸ ਸੰਹਿਤਾ ਹੈਗਾ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜਿਹੜੀ ਸਖਤ ਧਾਰਾ ਜਿਹੜੇ ਨਵੇਂ ਕਾਨੂੰਨ 'ਚ ਆਈ ਹੈ ਉਹਦੇ ਤਹਿਤ ਜਿਹੜੀ ਦਰਜ ਕੀਤੀ ਗਈ ਹੈ ਅਤੇ 25 6 ਤੇ 25 7 ਜਿਹੜਾ ਆਰਮਜ਼ ਐਕਟ ਅਤੇ ਜਿਹੜਾ 27 ਇਹ ਐਨ ਡੀ ਪੀ ਐਸ ਐਕਟ ਜਿਹੜੇ ਉਹਦੇ ਤਹਿਤ ਜਿਹੜੀ ਥਾਣਾ ਸਰਹਾਲੀ ਤੇ ਦਰਜ ਕੀਤੀ ਗਈ ਹੈ ਦੁਹਾਈ ਨਾਲ ਜਿਹੜੀ ਇਹਨਾਂ ਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਤਾਂ ਜੋ ਜਿਹੜਾ ਕਿੱਥੋਂ ਇਹ ਜਿਹੜੇ ਅਸਲਾ ਜਿਹੜਾ ਲੈ ਕੇ ਆਏ ਹਨ ਤੇ ਕਿੱਥੇ ਇਹਨਾਂ ਨੂੰ ਸਪਲਾਈ ਕਰਨਾ ਸੀ ਤੇ ਇਹਨਾਂ ਦਾ ਜਿਹੜੀ ਮਨਸ਼ਾ ਕੀ ਸੀ ਇਰਾਦਾ ਕੀ ਸੀ ਕਾ ਕੇ ਉਹਦੇ ਵਿੱਚ ਵੀ ਜਿਹੜੀ ਢੁਗਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ ਸਰ ਪੈਸੇ ਪਾਕਿਸਤਾਨ ਵੀ ਪੀਏ ਜ਼ਿਲ੍ਹੇ ਜਿਹੜੇ ਨੰਬਰ ਸੁਮ ਸੀ ਹਾਂ ਬਿਲਕੁਲ ਇਸ ਜਿਹੜਾ ਮੁੱਢਲੀ ਪੜਤਾਲ 'ਚ ਇਹ ਗੱਲ ਆਈ ਹੈ ਕਿ ਜਿਹੜਾ ਹਵਾਲਾ ਦੇ ਥਰੂ ਜਿਹੜਾ ਇਹ ਜਿਹੜੀ ਪੇਮੈਂਟ ਹੈ ਇਹ ਜਾਂਦੀ ਰਹੀ ਹੈਗੀ ਉਹਦੇ ਵਿੱਚ ਵੀ ਅਸੀਂ ਢੁਗਾਈ ਨਾਲ ਪੜਤਾਲ ਕਰ ਰਹੇ ਹਾਂ ਸਰ ਮੁੱਢਲੀ ਹੈ ਨਾ ਹਾਂਜੀ ਕੋਈ ਤੇ ਮੁੱਢਲੀ ਹੈਗੀ ਬਿਲਕੁਲ ਇਹਨਾਂ ਨੂੰ ਅਜਰਾ 29 ਅੱਜ ਦਾ ਹੀ ਜਿਹੜਾ ਮੁਕੱਦਮਾ ਹੈਗਾ ਤੇ ਇਹਨਾਂ ਦਾ ਜਿਹੜਾ ਰਿਮਾਂਡ ਲੈ ਕੇ ਜਿੱਦੋਂ ਇਹਨਾਂ ਨਾਲ ਕੁਛ-ਕਿਛ ਕੀਤੀ ਜਾਊਗੀ ਹਵਾ ਦਾ ਨਿਕਲ ਤੋਂ ਹੋਰ ਕੋਈ ਕੋਈ Banda ਇਹ ਜਿਸ ਨਰ ਲੈ ਕੇ ਬੰਦਾ ਜੀ ਬਿਲਕੁਲ ਅੱਜ ਅੱਜ ਦੇ ਤਰੀਕ ਤੇ ਹੀ ਪਰਚਾ ਹੋਇਆ ਅਰੈਸਟ ਇਹਨਾਂ ਦੀ ਪਈ ਹੈਗੀ ਪਰ ਜਿਹੜੀ ਡਿਟੇਲ ਚ ਇਹਦੀ ਜਿਹੜੀ ਪੁਛਕਿਛ ਜਿਹੜੀ ਰਿਮਾਂਡ ਦੌਰਾਨ ਕੀਤੀ ਜਾਊਗੀ ਤਾਂ ਤੁਹਾਨੂੰ ਅਸੀਂ ਦੁਬਾਰਾ ਇਨਫੋਰਮ ਕਰਾਂਗੇ ਲਾਡੋ ਆਦਮੀ ਜਿਸ ਨਾਲ ਨਹੀਂ ਬਿਲਕੁਲ ਜਿਹੜਾ ਇੱਕ ਜਿਹੜਾ ਗਲਕ 19 ਪਿਸਟਲ ਹੁੰਦੇ ਤੇ ਲਿਖਿਆ ਹੈ ਅਪ ਫੋਰ ਯੂਜ਼ ਬਾਏ ਨੈਟੋ ਆਰਮੀ ਤੇ ਬਿਲਕੁਲ ਇਹ ਜਿਹੜੇ ਬਾਰਡਰ ਉਹ ਦੂਜੇ ਪਾਰ ਤੋਂ ਹੀ ਜਿਹੜੇ ਫੋਰ ਸ਼ੋਰ ਜਿਹੜੇ ਵੈਪਨਸ ਆਏ ਹਨ ਤੇ ਬਿਲਕੁਲ ਇਸ ਸਮੇਂ ਤੀਨੋਂ ਕੰਗਲ ਪੜਤਾਲ ਕਰਾਂਗੇ